ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਟਾਈਮ 6:17 ਹੋ ਗਏ ਆ ਤੇ ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਆ। ਭੱਠੀ ਦੇ ਵਿੱਚ ਅੱਗ ਬਾਲਤੀ ਆ, ਕਬਾਬ ਟੰਗਤਾ, ਸਾਰੀ ਸੈਟਿੰਗ ਵੈਟਿੰਗ ਕਰਕੇ ਆਪਾਂ ਤਿਆਰੀ ਕਰਦੇ ਆ। ਤੇ ਇੱਕ ਪਿੱਛੇ ਆਪਾਂ ਨੇ ਵਲੌਗ ਬਣਾਇਆ ਸੀਗਾ ਪਹਿਲਾਂ, ਜਿਹਦੇ ਵਿੱਚ ਆਪਾਂ ਦੱਸਿਆ ਸੀਗਾ ਵੀ Pizza Shop Italy ਦੇ ਵਿੱਚ ਖੋਲ੍ਹਣ ਵਾਸਤੇ ਕਿੰਨਾ ਕੁ ਆਪਾਂ ਨੂੰ ਖਰਚਾ ਚਾਹੀਦਾ ਹੈ ਤੇ ਕਿੱਦਾਂ ਆਪਾਂ ਇੱਕ Pizza Shop ਆਪਣੀ ਖੋਲ੍ਹ ਸਕਦੇ ਹਾਂ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਕਿਹੜਾ ਕਿਹੜਾ ਸਮਾਨ ਆਪਾਂ ਆਪਣੀ ਸ਼ਾਪ ਤੇ ਬਣਾਉਂਦੇ ਆ ਤੇ ਕੀ ਕੀ ਆਪਾਂ ਬਣਾ ਸਕਦੇ ਆ ਤੇ ਕਿੰਨਾ ਕਿੰਨਾ ਕੁ ਪ੍ਰਾਈਸ ਹੈ। ਜਿਹੜੀ ਮੇਨ ਮੇਨ ਚੀਜ਼ਾਂ ਆਪਾਂ ਸ਼ਾਪ ਦੇ ਵਿੱਚ ਆਪਣੀ ਮਤਲਬ Pizza Shop ਦੇ ਵਿੱਚ ਵਰਤਦੇ ਆ, ਪੀਜ਼ੇ ਨੂੰ ਬਣਾਉਣ ਵਾਸਤੇ ਕਿਹੜੀ ਕਿਹੜੀ ਚੀਜ਼ਾਂ ਆਪਾਂ ਨੂੰ ਚਾਹੀਦੀਆਂ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਆਪਣੇ ਅੱਜ ਦੇ ਵਲੌਗ ਦੇ ਵਿੱਚ ਕਰਾਂਗੇ। ਕਿਉਂਕਿ ਪਿਛਲੇ ਵਲੌਗ ਦੇ ਵਿੱਚ ਮੇਰੇ ਕਈ ਭੈਣ ਭਰਾਵਾਂ ਨੇ ਮੈਨੂੰ ਕਮੈਂਟ ਕੀਤੇ ਸੀਗੇ ਵੀ ਥੋੜ੍ਹਾ ਜਿਹਾ ਹੋਰ ਖੁੱਲ੍ਹ ਕੇ ਡਿਸਕ੍ਰਾਈਬ ਕਰੋ, ਤੇ ਆਪਾਂ ਕੋਸ਼ਿਸ਼ ਕਰਦੇ ਹਾਂ। ਗੁੱਡ ਈਵਨਿੰਗ ਜੀ, ਗੁੱਡ ਈਵਨਿੰਗ।
ਗੁੱਡ ਈਵਨਿੰਗ ਜੀ।
ਕੀ ਹਾਲ ਚਾਲ ਨੇ? ਠੀਕ ਠਾਕ ਹੋ?
ਹਾਂਜੀ, ਠੀਕ ਠਾਕ, ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਫਸਟ ਕਲਾਸ। ਸਭ ਤੋਂ ਜ਼ਿਆਦਾ ਜਿਹੜੀ ਮੇਨ, ਸਭ ਤੋਂ ਪਹਿਲੀ ਮੇਨ ਚੀਜ਼ ਹੈ, ਉਹ ਆਹ ਚਾਹੀਦੀ ਹੁੰਦੀ ਆਪਾਂ ਨੂੰ ਸਿਸਟਮ, ਜਿਹਦੇ ਵਿੱਚ ਆਪਣੇ ਸਾਰੇ ਜਿਹੜੇ ਆਰਡਰ ਆਪਾਂ ਨੂੰ ਕਸਟਮਰ ਗਾਹਕ ਆਪਾਂ ਨੂੰ ਫੋਨ ਕਰਦਾ, ਇਹਦੇ ਵਿੱਚ ਰਜਿਸਟਰ ਹੁੰਦੇ ਆ ਤੇ ਇਹਦੇ ਵਿੱਚੋਂ ਹੀ ਫਿਰ ਪਰਚੀਆਂ ਨਿਕਲਦੀਆਂ ਪੀਜ਼ੇ ਬਣਨ ਵਾਸਤੇ ਤੇ ਕਬਾਬ ਬਣਨ ਵਾਸਤੇ। ਜਿੰਨਾ ਵੀ ਆਪਣੀ ਸੇਲ ਵਗੈਰਾ ਹੁੰਦੀ ਹੈ, ਸਾਰੀ ਇਹਦੇ ਵਿੱਚ ਰਜਿਸਟਰ ਹੁੰਦੀ ਹੈ। ਇਹ ਸਭ ਤੋਂ ਜ਼ਿਆਦਾ ਜ਼ਰੂਰੀ ਆ ਤੇ ਇਹਦੀ ਕੋਸਟ ਬਹੁਤ ਹੈ। ਇਹ ਸਾਲ ਬਾਅਦ ਮਿੱਤਰੋ ਆਪਾਂ ਨੂੰ ਰੀਨਿਊ ਵੀ ਕਰਾਉਣਾ ਪੈਂਦਾ। ਇਹਦੇ ਵਿੱਚ ਸੌਫਟਵੇਅਰ ਪੈਂਦਾ ਇੱਕ, ਜਿਹੜਾ ਸਾਰੇ ਸਿਸਟਮ ਨੂੰ ਆਪਣੇ ਅੰਦਰ ਰਿਜ਼ਰਵ ਕਰਕੇ ਰੱਖਦਾ ਹੈ ਤੇ ਇਹਦੀ ਕੀਮਤ ਹੈਗੀ 7 ਤੋਂ 8,000 ਯੂਰੋ ਦਾ ਇਹ ਇੱਕ ਸਿਸਟਮ ਇਹ ਲੱਗਦਾ ਇਕੱਲਾ ਇੱਕ ਸ਼ਾਪ ਦੇ ਵਿੱਚ। ਇਹ ਜ਼ਰੂਰੀ ਆ ਸ਼ਾਪ ਤਿਆਰ ਕਰਨ ਤੋਂ ਬਾਅਦ ਵਿੱਚ, ਕਿਉਂਕਿ ਆਪਾਂ ਆਰਡਰ ਲੈਣੇ ਆ, ਹੱਥ ਨਾਲ ਲਿਖਣਾ। ਜਦੋਂ ਆਪਾਂ ਨੇ ਕੋਈ ਗਾਹਕ ਆਪਾਂ ਨੂੰ ਆਰਡਰ ਕਰਦਾ ਹੈ, ਕਈ ਵਾਰੀ ਕੋਈ ਵੀ ਆ ਗਲਤ ਮਤ ਲਿਖ ਹੋ ਜਾਂਦਾ ਕਾਹਲੀ ਕਾਹਲੀ ਵਿੱਚ, ਇੱਥੋਂ ਗਲਤੀ ਕੋਈ ਨਹੀਂ ਹੁੰਦੀ। ਇਹ ਜ਼ਰੂਰੀ ਚਾਹੀਦਾ ਆਪਾਂ ਨੂੰ ਪਹਿਲ ਦੇ ਆਧਾਰ ਤੇ। ਕਈ ਵਾਰ ਕੀ ਕਰਦੇ ਆ ਆਪਣੇ ਵੀਰ ਨਾ, ਇਸ ਚੀਜ਼ ਨੂੰ ਮਿਸ ਕਰ ਦਿੰਦੇ ਆ ਵੀ ਚਲੋ ਕੋਈ ਨਾ ਬਾਅਦ ਚ ਲਵਾ ਲਾਂਗੇ, ਪਰ ਜਿੱਥੇ ਆਪਾਂ ਇੰਨਾ ਖਰਚਾ ਕਰ ਦਿੰਦੇ ਆ ਨਾ, ਤਾਂ ਇਹ ਵੀ ਜ਼ਰੂਰੀ ਕਰਨਾ ਚਾਹੀਦਾ ਆਪਾਂ ਨੂੰ ਸਭ ਤੋਂ ਪਹਿਲਾਂ। ਇਹ ਹੋ ਗਿਆ ਆਪਣਾ। ਇੱਧਰ ਭੱਠੀ ਦੇ ਵਿੱਚ ਅੱਗ ਆਪਣੀ ਬਲ ਰਹੀ ਆ ਲਟਾ ਲਟ, ਫੋਰਨੋ ਆਪਣੀ ਪੂਰੀ ਗਰਮ ਹੋ ਰਹੀ ਹੈ ਇਸ ਟਾਈਮ, ਪੂਰੀ ਐਨ ਲਪਟਾਂ ਮਾਰਦੀ ਆ। 350 ਦੇ ਲਗਭਗ ਮਿੱਤਰੋ ਇਹ ਪਹੁੰਚ ਗਈ ਹੋਣੀ ਭੱਠੀ ਆਪਣੀ, ਕਿਉਂਕਿ ਆਪਣੀ ਭੱਠੀ ਨੇ ਪੁਰਾਣੇ ਮਾਡਲ ਦੀ ਆ। ਇਹਦੇ ਵਿੱਚ ਟੈਂਪਰੇਚਰ ਲੱਗਿਆ ਹੋਇਆ ਜਿਹੜਾ ਦੱਸਣ ਵਾਲਾ ਥਰਮਾਮੀਟਰ ਲੱਗਿਆ ਹੁੰਦਾ। ਜਿਹੜੇ ਨਵੀਆਂ ਭੱਠੀਆਂ ਨੇ ਉਹਨਾਂ 'ਚ ਲੱਗਿਆ ਹੁੰਦਾ ਇੱਥੇ ਵੀ ਕਿੰਨੇ ਟੈਂਪਰੇਚਰ ਉੱਤੇ ਆ, ਪਰ ਇਹਦੀ ਜਿਹੜੀ ਜੱਜਮੈਂਟ ਹੈ ਉਹ ਸਾਨੂੰ ਆਪਣੇ ਆਪ ਹੀ ਹੋ ਜਾਂਦੀ ਹੈ, ਇੱਥੇ ਰੋਜ਼ ਕੰਮ ਕਰਦੇ ਨੇ ਇਸ ਕਰਕੇ। ਹੁਣ ਇਸ ਟਾਈਮ ਇਹ 300 ਦੇ ਲਾਗੇ ਛਾਗੇ ਹੋਣੀ ਆ, ਇੰਨਾ ਟੈਂਪਰੇਚਰ ਇਸ ਟਾਈਮ ਹੋਊਗਾ ਇਹਦਾ। ਇਹ 400 ਜਾ ਕੇ ਵਧੀਆ ਤਰੀਕੇ ਨਾਲ ਕੰਮ ਕਰਦੀ ਆ। ਫਿਰ ਪੀਜ਼ਾ 90 ਸੈਕਿੰਡ ਦੇ ਵਿੱਚ ਪੀਜ਼ੇ ਨੂੰ ਰੈਡੀ ਕਰ ਦਿੰਦੀ ਹੈ, ਜੇ ਫੁਰਨੋ ਆਪਣੀ ਪੂਰੀ ਆਪਣੀ ਆਈ ਤੇ ਆ ਜਾਵੇ ਤਾਂ। ਤੇ ਜੇ ਆਪਾਂ ਨੇ ਇਹਨੂੰ ਮੋਡੀਫਾਈ ਕਰਵਾਉਣਾ ਹੋਵੇ ਨਾ, ਮੋਡੀਫਾਈ ਵੀ ਹੋ ਜਾਂਦੀ ਆ ਵੀ ਇਹਦੇ ਵਿੱਚ ਥਰਮਾਮੀਟਰ ਲਾ ਦਿੰਦੇ ਆ ਸਾਈਡ ਤੇ ਇੱਕ, ਮੰਨ ਲਓ ਸੈਟਿੰਗ ਕਰਕੇ ਉਹ ਆ ਜਾਂਦੇ ਆ ਤੇ ਉਹ ਆਪਾਂ ਨੂੰ ਲਾ ਕੇ ਵੀ ਦੇ ਸਕਦੇ ਆ। ਪਰ ਅਸੀਂ ਲਵਾਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ, ਕਿਉਂਕਿ ਆਪਾਂ ਨੂੰ ਕੰਮ ਕਰਦੇ 6-7 ਸਾਲ ਹੋ ਗਏ ਆ ਤੇ ਹੁਣ ਗਿੱਝ ਗਏ ਆ। ਹੁਣ ਪਤਾ ਲੱਗਿਆ ਵੀ ਕਿੰਨਾ ਟੈਂਪਰੇਚਰ, ਕਿੰਨੇ ਤੇ ਪੀਜ਼ਾ ਬਣਦਾ, ਕਿੰਨੇ ਤੇ ਪਨੀਨੋ ਬਣਦੀ, ਸਾਰਾ ਕੁਝ ਆਪਾਂ ਨੂੰ ਪਤਾ ਲੱਗ ਗਿਆ। ਇਸ ਕਰਕੇ ਆਪਾਂ ਨੇ ਬਹੁਤੀ ਜ਼ਿਆਦਾ ਜ਼ਰੂਰਤ ਸਮਝੀ ਨਹੀਂ, ਪਰ ਜੇ ਆਪਾਂ ਚਾਹੀਏ ਤਾਂ ਆਪਾਂ ਇਹਨੂੰ ਲਵਾ ਵੀ ਸਕਦੇ ਹਾਂ। ਇੱਧਰ ਬੰਕੋ ਦੀ ਸਫਾਈ ਹੋ ਰਹੀ ਆ। ਬੰਕੋ ਲਈ ਸਮਾਂ ਐਨ ਵਧੀਆ ਤਰੀਕੇ ਸਾਫ਼ ਕਰ, ਠੀਕ ਹੈ, ਲਸ਼ ਲਸ਼ ਕਰੇ ਐਨ, ਜੇ ਬੰਦਾ ਖੜ ਕੇ ਜੇ ਪੱਗ ਬੰਨ੍ਹ ਲਵੇ, ਠੀਕ ਹੈ।
ਠੀਕ ਹੈ ਜੀ।
ਇੱਕ ਨਾ ਬਹੁਤ ਕਾਮਨ ਗੱਲ ਜਿਹੜੀ ਮੈਨੂੰ ਸੁਣਨ ਨੂੰ ਮਿਲਦੀ ਹੈ, ਕਈ ਵਾਰ ਆਪਣੇ ਕਸਟਮਰ ਆਉਂਦੇ ਜਿਹੜੇ ਇਟਾਲੀਅਨ ਲੋਕ ਹੈ ਨਾ, ਉਹ ਵੀ ਗੱਲ ਕਰਦੇ ਆ, ਪੰਜਾਬੀ ਆਪਣੇ ਥੋੜ੍ਹਾ ਘੱਟ ਕਰਦੇ ਆ, ਇਟਾਲੀਅਨ ਵੱਧ ਗਏ ਨੇ। ਉਹ ਕਹਿੰਦੇ ਤੁਹਾਡਾ ਕੰਮ ਬਹੁਤ ਲੋਟ ਆ, ਤੁਸੀਂ ਵੀ ਰੁਪਈਆਂ 'ਚ ਆਟਾ ਆਉਂਦਾ, ਆਟੇ 'ਚ ਪਾਣੀ ਘੋਲ ਘੋਲ ਕੇ ਲੋਕਾਂ ਨੂੰ ਵੇਚੀ ਜਾਂਦੇ ਹੈਗਾ, ਤੁਹਾਡਾ ਕੰਮ ਲੋਟ ਹੈ। ਪਰ ਐਦਾਂ ਨਹੀਂ ਮਿੱਤਰੋ ਹੈਗਾ। ਸਿਰਫ ਇਕੱਲਾ ਇਹ ਨਹੀਂ ਹੈਗਾ ਵੀ ਆਟਾ ਲਿਆ ਕੇ ਆਟਾ ਗੁੰਨ ਕੇ ਵਿੱਚ ਬਸ ਉਹਦਾ ਆਟਾ ਹੀ ਵੇਚੀ ਜਾਣਾ, ਉਹ ਨਹੀਂ। ਬਹੁਤ ਜ਼ਿਆਦਾ ਖਰਚੇ ਹੁੰਦੇ ਆ ਇੱਕ ਰੈਸਟੋਰੈਂਟ ਨੂੰ ਚਲਾਉਣ ਵਾਸਤੇ।
ਇਹ ਜਿਹੜਾ ਆਟਾ ਆਉਂਦਾ, ਇਕੱਲਾ ਇਹ ਨਹੀਂ ਵੀ ਇਕੱਲਾ ਆਟਾ ਆ ਗਿਆ, ਉਹਦੇ ਵਿੱਚ ਫਿਰ ਜਿਹੜਾ ਪਾਣੀ ਐਡ ਕਰਨਾ, ਉਹਦਾ ਪਾਣੀ ਦਾ ਬਿੱਲ, ਤੇ ਉਸ ਤੋਂ ਬਾਅਦ ਜਿਹੜੀ ਮਸ਼ੀਨ 'ਚ ਆਟਾ ਗੁੰਨਣਾ ਹੈ ਉਹ ਮਸ਼ੀਨ ਹੋ ਗਈ, ਲੈਵੀਤੋ ਪੈਂਦੀ ਆ, ਨੂਣ, ਐਕਸਟਰਾ ਵੇਜ ਦੇ ਓਲੀਵੇ ਤੇਲ ਜਿਹੜਾ ਕਿ 10 ਯੂਰੋ ਲੀਟਰ ਹੈ ਤੇਲ, ਉਹ ਤੇਲ ਵਰਤਿਆ ਜਾਂਦਾ। ਫਿਰ ਪੀਜ਼ਾ ਦਾ ਸਿਰਫ ਇਕੱਲਾ ਬੇਸ ਤਿਆਰ ਹੁੰਦਾ ਉਹਦੇ ਨਾਲ, ਤੇ ਉਹ ਜਿਹੜਾ ਸਮਾਨ ਪੈਂਦਾ ਨਾ, ਟੋਮੈਟੋ ਸੌਸ ਪੈਂਦੀ ਆ। ਕੋਈ ਸਮਾਂ ਸੀਗਾ ਜਦੋਂ ਮੈਂ ਸ਼ਾਪ ਓਪਨ ਕੀਤੀ ਸੀ ਨਾ, ਉਹ ਡੱਬਾ ਜਿਹੜਾ 70 ਰੁਪਏ ਦਾ ਮਿਲਦਾ ਸੀਗਾ, ਹੁਣ ਉਹ 17.5 ਜਾਂ 18 ਯੂਰੋ ਦਾ ਹੈ। ਮਤਲਬ ਵੀ ਡਬਲ ਤੋਂ ਵੀ ਕੁਛ ਕੁ ਪਰਸੈਂਟ ਆਪਾਂ ਉੱਪਰ ਕਹਿ ਲਈਏ ਨਾ, ਮਹਿੰਗਾਈ ਹੋ ਗਈ ਹੈ। ਤੇ ਉਹ ਫਿਰ ਉਹ ਵਰਤਿਆ ਜਾਂਦਾ ਹੈ। ਤੇ ਚੀਜ਼ ਸਭ ਤੋਂ ਜ਼ਿਆਦਾ ਮਹਿੰਗੀ ਮਿੱਤਰੋ ਚੀਜ਼ ਹੋ ਗਈ ਹੈ Italy ਦੇ ਵਿੱਚ। ਜਦੋਂ ਮੈਂ ਸ਼ਾਪ ਖੋਲ੍ਹੀ ਉਸ ਦੇ ਕੰਪੈਰੀਜ਼ਨ ਗੱਲ ਕਰਦਾ, ਉਦੋਂ ਅਰਾਊਂਡ 3.5 ਯੂਰੋ ਕਿਲੋ ਸੀਗਾ ਮੋਜ਼ਰੇਲਾ ਚੀਜ਼, ਤੇ ਅੱਜ 8.5 9 ਯੂਰੋ। ਜੇ ਆਪਾਂ ਪ੍ਰੋਪਰ ਕਿਸੇ ਕੁਆਲਿਟੀ ਵਧੀਆ ਲੈਣਾ ਹੋਵੇ ਤਾਂ 8.5 9 ਯੂਰੋ ਪਲੱਸ ਈਵਾ ਪੈਂਦਾ ਉੱਤੇ ਉਹਦੇ, ਤੇ ਉਹ ਆਪਾਂ ਨੂੰ ਮੰਨ ਲਾ ਵੀ ਮਿਲਦਾ ਜਿਹੜਾ ਮਤਲਬ ਉਹਦੇ ਉੱਤੇ ਪੈਂਦਾ। ਤੇ ਉਸ ਤੋਂ ਬਾਅਦ ਜਿਹੜਾ ਬਾਕੀ ਸਮਾਨ ਪੈਂਦਾ ਹੋਰ ਵੀ ਸਲਚੀਚਾ ਹੋ ਗਿਆ, ਅੱਗੇ ਕਾਰਨੇ ਸਸਤਾ ਸੀਗਾ, ਹੁਣ ਹਰ ਚੀਜ਼ ਮਹਿੰਗੀ ਹੋ ਗਈ ਆ। ਮਤਲਬ ਹਰ ਚੀਜ਼ ਦੀ ਕੁਆਲਿਟੀ ਦੇ ਵਿੱਚ ਆਪਾਂ ਜੇ ਆਪਾਂ ਵਧੀਆ ਤਰੀਕੇ ਨਾਲ ਆਪਣੀ ਸ਼ਾਪ ਨੂੰ ਚਲਾਉਣਾ ਵੀ ਕਸਟਮਰ ਇੱਕ ਆਪਣੀ ਸ਼ਾਪ ਤੇ ਆਇਆ ਵੀ ਇੱਕ ਵਾਰੀ ਪੀਜ਼ਾ ਖਾਵੇ ਉਹ ਤੇ ਮੁੜ ਕੇ ਬਾਰ-ਬਾਰ ਆਵੇ, ਉਹਦੇ ਵਾਸਤੇ ਆਪਾਂ ਨੂੰ ਕਈ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ, ਜਿੱਦਾਂ ਕਿ ਜਿਹੜਾ ਡੀਲਿੰਗ ਕਰਨੀ ਆ ਉਹ ਤਾਂ ਕਰਨੀ ਓ ਕਰਨੀ ਆ ਵਧੀਆ ਤਰੀਕੇ ਨਾਲ, ਤੇ ਉਸ ਤੋਂ ਬਾਅਦ ਜਿਹੜੀ ਆਪਾਂ ਉੱਪਰ ਸਮਾਨ ਪਾਉਣਾ ਹੈ ਉਹਦੇ ਲਈ ਵੀ ਆਪਾਂ ਨੂੰ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ ਕਦੇ ਵੀ। ਆਪਾਂ ਨੂੰ ਹਮੇਸ਼ਾ ਬੈਸਟ ਕੁਆਲਿਟੀ ਦਾ ਸਮਾਨ ਰੱਖਣਾ ਚਾਹੀਦਾ ਕਿ ਕਸਟਮਰ ਇੱਕ ਵਾਰ ਖਾਵੇ ਤੇ ਬਾਰ-ਬਾਰ ਆਵੇ। ਗੱਲ ਮਿੱਤਰੋ ਇੱਥੇ ਨਹੀਂ ਇਕੱਲੀ ਮੁੱਕ ਜਾਂਦੀ ਵੀ ਸਮਾਨ ਮਹਿੰਗਾ ਹੋਇਆ। ਹਰ ਚੀਜ਼ ਮਹਿੰਗੀ ਹੋਣ ਦਾ ਮਤਲਬ ਹੈ ਗੈਸ ਦੇ ਬਿੱਲ, ਲਾਈਟ ਦੇ ਬਿੱਲ ਤੇ ਸ਼ਾਪ ਦਾ ਰੈਂਟ ਹੋ ਗਿਆ। ਉਸ ਤੋਂ ਬਾਅਦ ਜਿੰਨੇ ਆਪਣੇ ਬੰਦੇ ਆਪਣੇ ਕੋਲ ਕੰਮ ਕਰਦੇ ਉਹਨਾਂ ਦੀ ਤਨਖਾਹਾਂ ਹੋ ਗਈਆਂ ਤੇ ਉਹਨਾਂ ਦੇ ਟੈਕਸ ਹੋ ਗਏ। ਟੈਕਸ ਤੋਂ ਗੱਲ ਯਾਦ ਮੇਰੇ ਆਈ, ਇੱਕ ਨਾ ਬਾਈ ਨੇ ਕਮੈਂਟ ਵੀ ਕੀਤਾ ਸੀਗਾ ਜਿਹੜਾ ਪਹਿਲਾ ਵਲੌਗ ਸੀਗਾ ਵੀ ਬਾਈ ਟੈਕਸ ਕਿੰਨਾ ਕੁ ਤੁਸੀਂ ਮਹੀਨੇ ਦਾ ਭਰ ਦਿੰਦੇ ਹੋ, ਕਿੰਨਾ ਕੁ ਟੈਕਸ ਆਉਂਦਾ ਕਿ Pizza Shop ਦਾ। ਟੈਕਸ ਦੀ ਗੱਲ ਕਰਕੇ ਮਿੱਤਰੋ ਕੰਨਾਂ ਵਿੱਚ ਧੂਏ ਨਿਕਲਦੇ ਆ, ਇੰਨੇ ਟੈਕਸ ਆ Italy ਵਿੱਚ। ਜਿਹੜੇ ਆਪਣੇ ਵੀਰ ਨਾ ਆਪਣੇ ਵਲੌਗ ਨੂੰ Italy ਤੋਂ ਦੇਖਦੇ ਆ ਤੇ ਆਪਣੇ ਕੰਮਾਂ ਕਾਰਾਂ ਵਿੱਚ ਹੈਗੇ ਵੀ, ਉਹਨਾਂ ਨੂੰ ਪਤਾ ਹੋਊਗਾ ਵੀ ਜਿਹੜੀ ਇਟਾਲੀਅਨ ਗਵਰਨਮੈਂਟ ਹੈ ਨਾ, ਟੈਕਸ ਹੈ ਧੁੱਕੀ ਕੱਢ ਕੇ ਰੱਖਦੀ ਹੈ। 60% ਟੈਕਸ ਇੱਥੇ ਲੱਗਦਾ ਹੈ। ਤੁਹਾਨੂੰ ਮੈਂ ਇੱਕ ਮੋਟੀ ਗੱਲ ਦੱਸ ਦਿੰਦਾ ਵੀ ਕਿੰਨਾ ਕੁ ਟੈਕਸ, ਕਿੰਨਾ ਕੁ ਤਰੀਕੇ ਟੈਕਸ ਆਪਾਂ ਪੇ ਕਰਦੇ ਹਾਂ। ਇੱਕ ਚੀਜ਼ ਉੱਤੇ ਨਾ ਆਪਾਂ ਨੂੰ ਤਿੰਨ ਵਾਰੀ ਟੈਕਸ ਪੇ ਕਰਨਾ ਪੈਂਦਾ ਹੈ। ਹੁਣ ਮੈਂ ਤੁਹਾਨੂੰ ਸਮਝਾਉਣਾ ਕਿੱਦਾਂ ਪੇ ਕਰਨਾ ਪੈਂਦਾ ਹੈ। ਮਤਲਬ ਵੀ ਆਪਣੇ ਇੱਕ ਪਾਣੀ ਦੀ ਬੋਟਲ ਹੈ, ਆਪਾਂ ਉਹਨੂੰ ਲੈਣ ਵਾਸਤੇ ਗਏ ਹਾਂ, ਪਾਣੀ ਬੋਟਲ ਆਪਾਂ ਲਿਆਂਦੀ ਤੇ ਉਹਨੂੰ ਟੈਕਸ ਦੇ ਕੇ ਆਉਣਾ, 22% ਈਵਾ ਟੈਕਸ ਭਰ ਕੇ ਆਪਾਂ ਆਪਣੀ ਦੁਕਾਨ ਤੇ ਲਿਆਉਣੀ ਆ। ਫਿਰ ਆਪਾਂ ਆਪਣੀ ਦੁਕਾਨ ਤੇ ਉਹ ਬੋਤਲ ਨੂੰ ਵੇਚਣਾ ਹੈ ਗਾਹਕ ਨੂੰ। ਬੇਸ਼ੱਕ ਉਹ ਆਪਾਂ ਲਿਆ ਕੇ ਉਹ 'ਚ ਪੈਸੇ ਆਪਣੇ ਇਨਕਲੂਡ ਕਰਕੇ ਆਪਣਾ ਮਤਲਬ ਮਹਿੰਗੀ ਵੇਚਣੀ ਆ, ਪਰ ਜਦੋਂ ਵੇਚਣੀ ਆ ਉਦੋਂ ਵੀ ਆਪਾਂ ਨੂੰ ਟੈਕਸ ਦੇਣਾ ਪੈਣਾ ਵੇਚਣ ਦੇ ਉੱਤੇ, ਵੀ ਅਸੀਂ ਚੀਜ਼ ਵੇਚੀ ਆ, ਉਹਦਾ ਸਾਲ ਬਾਅਦ ਟੈਕਸ ਉਹ ਵੀ ਦੇਣਾ ਪੈਣਾ ਆਪਾਂ ਨੂੰ। ਫਿਰ ਗੱਲ ਇੱਥੇ ਨਹੀਂ ਮੁੱਕ ਜਾਂਦੀ, ਫਿਰ ਸਾਲ ਦੀ ਪੂਰੀ ਕਾਊਂਟਿੰਗ ਹੁੰਦੀ ਹੈ ਵੀ ਇੱਕ ਸਾਲ ਦੇ ਵਿੱਚ ਇੱਕ ਸ਼ਾਪ ਨੇ ਕਿੰਨੀ ਸੇਲ ਕੀਤੀ ਆ। ਫਿਰ ਉਹ ਟੋਟਲ ਜਿਹੜੀ ਸੇਲ ਹੁੰਦੀ ਹੈ ਸਾਲ ਦੀ, ਉਹਦੇ ਉੱਤੇ 60% ਟੈਕਸ ਫਿਰ ਦਿੱਤਾ ਜਾਂਦਾ ਹੈ। ਮਤਲਬ ਵੀ 100 ਦੇ ਵਿੱਚੋਂ 60% ਟੈਕਸ ਜਿਹੜਾ ਗਵਰਨਮੈਂਟ ਵੱਲੋਂ ਚਲੇ ਜਾਂਦਾ ਤੇ 40% ਰਹਿ ਜਾਂਦਾ ਹੈ ਇੱਕ ਓਨਰ ਦੇ ਹਿੱਸੇ ਦੇ ਵਿੱਚ, ਜਿਹਦੇ ਵਿੱਚੋਂ ਉਹਨੇ ਸਾਰੀਆਂ ਤਨਖਾਹਾਂ ਦੇਣੀਆਂ ਹੁੰਦੀਆਂ, ਰੈਂਟ, ਖਰਚੇ ਸਾਰੇ ਕਰਕੇ ਆਪਣਾ ਢਿੱਡ ਹੀ ਪਾਲਣਾ, ਆਪਣੇ ਨਿਆਣੇ ਪਾਲਣੇ ਹੁੰਦੇ ਆ 40% ਦੇ ਵਿੱਚ, ਤੇ ਸਰਕਾਰ 60% ਲੈ ਜਾਂਦੀ ਵਿੱਚੋਂ। ਇੰਨੇ ਜ਼ਿਆਦਾ ਟੈਕਸ ਨੇ ਇਟਾਲੀਅਨ ਗਵਰਨਮੈਂਟ ਵੱਲੋਂ ਓਨਰਾਂ ਦੇ ਉੱਤੇ। ਜਿਹੜੇ ਆਹ ਵਾਲੇ ਕਰਤੂਨ ਨੇ ਮਿੱਤਰੋ ਪੀਜ਼ਾ ਬਾਕਸ ਵਾਲੇ, ਜਿਹਦੇ ਆਪਾਂ ਪੀਜ਼ਾ ਪੈਕ ਕਰਕੇ ਭੇਜਦੇ ਆ, ਜਦੋਂ ਮੈਂ ਸ਼ਾਪ ਖੋਲ੍ਹੀ ਸੀ ਨਾ, ਓਪਨ ਕੀਤੀ ਸੀਗੀ, ਉਦੋਂ ਇਹ 100 ਪੀਸ 13.5 ਯੂਰੋ ਦਾ ਮਿਲ ਜਾਂਦਾ ਸੀਗਾ। ਤੇ ਅੱਜ ਇਹਦੀ ਕੀਮਤ ਸੁਣੋਗੇ ਤੁਸੀਂ ਹੈਰਾਨ ਹੋ ਜਾਓਗੇ। ਇਹਦੀ ਕੀਮਤ ਹੈਗੀ ਅੱਜ 25 ਯੂਰੋ, ਮਤਲਬ ਵੀ 22 ਯੂਰੋ ਪਲੱਸ ਈਵਾ 25 ਯੂਰੋ ਆਪਾਂ ਨੂੰ ਪੈਂਦਾ ਇੱਕ ਕਰਤੋਨ 100 ਪੀਸ, ਮਤਲਬ 25 ਪੈਸੇ ਦਾ ਆਪਾਂ ਨੂੰ ਇੱਕ ਪੀਸ ਪੈਂਦਾ ਹੈ। ਤੇ ਜਿਹੜਾ ਮਰਗਰੀਤਾ ਪੀਜ਼ਾ ਸੀਗਾ, ਮਰਗਰੀਤਾ ਸਭ ਤੋਂ ਜਿਹੜਾ ਵੱਧ ਵਿਕਣ ਵਾਲਾ ਪੀਜ਼ਾ ਇਟਲੀ ਦਾ, ਉਹ ਹੈਗਾ ਮਰਗਰੀਤਾ ਪੀਜ਼ਾ। ਤੇ ਉਹੀ ਪੀਜ਼ੇ ਨੂੰ ਕਨਫਰਮ ਕੀਤਾ ਜਾਂਦਾ ਹੈ ਵੀ ਪੀਜ਼ਾ ਦਾ ਰੇਟ ਕਿੰਨੇ ਗਿਆ। ਹਰੇਕ ਬੰਦਾ ਜੇ ਆਪਾਂ ਕਿਤੇ ਵੀ ਜਾਂਦੇ ਹਾਂ, ਚੈੱਕ ਕਰਦੇ ਹਾਂ, ਕਿਸੇ ਦਾ ਮੀਨੂ ਦੇਖਦੇ ਹਾਂ, ਉੱਥੇ ਪਤਾ ਕਰਦੇ ਹਾਂ ਵੀ ਜਿਹੜਾ ਮਰਗਰੀਤਾ ਉਹਦਾ ਕੀ ਰੇਟ ਹੈ, ਉਸ ਹਿਸਾਬ ਨਾਲ ਬਾਕੀ ਸਾਰੇ ਪਤਾ ਲੱਗ ਜਾਂਦਾ ਪੀਜ਼ੇ ਮਹਿੰਗੇ ਆ ਤਾਂ ਸਸਤੇ ਆ ਕਿੱਦਾਂ। ਤੇ ਉਦੋਂ ਸੀਗਾ ਮਰਗਰੀਤਾ ਦਾ ਰੇਟ ਸੀਗਾ 4 ਯੂਰੋ ਰੇਟ, ਅੱਜ ਤੋਂ 7 ਸਾਲ ਪਹਿਲਾਂ, ਮਤਲਬ ਆਮ ਜਿਹੜਾ ਸਾਰੇ ਪਾਸੇ ਚੱਲਦਾ ਸੀਗਾ। ਤੇ ਕਰਤੂਨ ਆਉਂਦੇ ਸੀਗੇ ਆਹ ਵਾਲੇ ਜਿਹੜੇ 13.5 ਯੂਰੋ ਦੇ, ਤੇ ਮੋਜ਼ਰੇਲਾ ਸੀਗਾ 3.5 ਯੂਰੋ ਕਿਲੋ, ਤੇ ਪੋਮੋਦੋਰੋ ਸੀਗੀ ਮਤਲਬ ਉਹੀ 90 ਕੁ ਪੈਸੇ ਕਿਲੋ ਸੀਗੀ। ਤੇ ਅੱਜ 7 ਸਾਲ ਤੋਂ ਬਾਅਦ ਜਿਹੜਾ ਮਰਗਰੀਤਾ ਉਹਦਾ ਰੇਟ ਹੈਗਾ 5.5 ਯੂਰੋ, 1.5 ਯੂਰੋ ਵਧਿਆ। ਤੇ ਇਹ ਕਿੰਨੇ ਵੱਧ ਗਏ? 13.5 ਤੋਂ ਲੈ ਕੇ ਇਹਦਾ 25 ਯੂਰੋ ਰੇਟ ਹੋ ਗਿਆ, ਤੇ ਮੋਜ਼ਰੇਲਾ 3.5 ਤੋਂ ਲੈ ਕੇ 9.5 ਤੱਕ ਚਲ ਗਿਆ। ਬਾਕੀ ਸਾਰੀਆਂ ਚੀਜ਼ਾਂ ਦੁੱਗਣੇ ਦੁੱਗਣੇ ਵਧ ਗਈਆਂ, ਪਰ ਪੀਜ਼ਿਆਂ ਦੇ ਰੇਟ ਨਹੀਂ ਵਧੇ ਹੈਗੇ, ਨਾ ਆਪਾਂ ਬਹੁਤੇ ਵਧਾ ਸਕਦੇ ਹਾਂ। 4 ਯੂਰੋ ਤੋਂ ਲੈ ਕੇ 5.5 ਯੂਰੋ ਤੱਕ 1.5 ਯੂਰੋ ਵਧਿਆ ਸਿਰਫ 7 ਸਾਲ ਦੇ ਵਿੱਚ, ਕਿਉਂਕਿ ਕੰਪੀਟੀਸ਼ਨ ਇੰਨਾ ਜ਼ਿਆਦਾ ਹੋ ਗਿਆ। ਕੋਈ ਸਮਾਂ ਸੀਗਾ ਜਦੋਂ ਨਾ ਕੰਮ ਘੱਟ ਸੀਗੀਆਂ ਦੁਕਾਨਾਂ ਆਲੇ ਦੁਆਲੇ, ਉਦੋਂ ਗੱਲ ਹੋਰ ਸੀਗੀ, ਤੇ ਹੁਣ ਤਾਂ ਕੰਪੀਟੀਸ਼ਨ ਬਹੁਤ ਜ਼ਿਆਦਾ ਜਿਹੜਾ Food Business ਦੇ ਵਿੱਚ। ਹਰ ਤੀਜਾ ਬੰਦਾ ਉੱਠ ਕੇ ਆਪਣਾ ਗੱਲ ਕਰਦਾ ਵੀ ਚਲੋ ਆਪਾਂ Food Business ਕਰਦੇ ਹਾਂ, ਸਕੂਲ ਲੱਗੇ ਹਾਂ, ਕਲਾਸਾਂ ਕਰਕੇ ਬੰਦਾ, ਮਤਲਬ ਇਸ ਫੀਲਡ ਦੇ ਵਿੱਚ ਕੰਪੀਟੀਸ਼ਨ ਇੰਨਾ ਜ਼ਿਆਦਾ ਆ ਗਿਆ ਨਾ, ਤੁਸੀਂ ਛੱਡ ਗੱਲ ਦੋ। ਤੁਹਾਨੂੰ ਵਧੀਆ ਮਤਲਬ ਕੁੱਕ ਦੇ ਹੋਣ ਦੇ ਨਾਲ ਨਾਲ ਤੁਹਾਨੂੰ ਇੱਕ ਵਧੀਆ ਗੱਲਬਾਤ ਕਰਨੀ ਗਾਹਕ ਦੇ ਨਾਲ, ਤੁਹਾਨੂੰ ਵਧੀਆ ਸਕਿੱਲ, ਤੁਹਾਨੂੰ ਆਪਣੀ ਐਡਵਰਟਾਈਜ਼ਮੈਂਟ ਕਰਨ ਦੇ ਤਰੀਕੇ, ਮਤਲਬ ਕਾਫੀ ਕੁਝ ਤੁਹਾਨੂੰ ਆਉਣਾ ਚਾਹੀਦਾ ਹੈ ਇਸ ਫੀਲਡ ਦੇ ਵਿੱਚ ਆਉਣ ਵਾਸਤੇ। ਮਤਲਬ ਵੀ ਕਾਫੀ ਜ਼ਿਆਦਾ ਫਰਕ ਪੈ ਗਿਆ ਕਿ ਹੁਣ ਸਮਾਰਟ ਵਰਕ ਜ਼ਿਆਦਾ ਹੋ ਗਿਆ। ਅੱਗੇ ਗੱਲ ਹਾਰਡ ਵਰਕ ਸੀਗਾ ਵੀ ਕਿਸੇ ਨੂੰ ਕੰਮ ਕਰਕੇ ਸਿੱਖਿਆ, ਪੀਜ਼ੇ ਬਣਾਏ, ਜਾਂ ਫਿਰ ਕੋਈ ਕਿਸੇ ਨੂੰ ਕੁਕਿੰਗ ਆਉਂਦੀ ਹੈ, ਕਿਸੇ ਨੂੰ ਕੋਈ ਵੀ ਕੰਮ ਆਉਂਦਾ ਹੈ ਤੇ ਬੰਦਾ ਆਪਣੇ ਕੰਮ 'ਚ ਪੈ ਜਾਂਦਾ ਸੀਗਾ ਤੇ ਕੰਮ ਸਾਰੇ ਬੰਨੇ ਛੰਨੇ ਹੋ ਜਾਂਦੇ ਸੀਗੇ। ਪਰ ਹੁਣ ਕੁਝ ਚੀਜ਼ਾਂ ਚੇਂਜ ਹੋ ਗਈਆਂ, ਹੁਣ ਹਾਰਡ ਵਰਕ ਦੇ ਨਾਲ ਨਾਲ ਸਮਾਰਟ ਵਰਕ ਕੁਝ ਜ਼ਿਆਦਾ ਵੈਲਿਊ ਕ੍ਰੀਏਟ ਕਰਦਾ ਹੈ। ਹੋ ਗਈ ਬੰਕ ਸਾਹਿਬ ਵਧੀਆ?
ਹਾਂਜੀ, ਹੋ ਗਈ।
ਕਰਤਾ ਕੰਮ ਟੇਚ ਵਿੱਚ?
ਬਿਲਕੁਲ ਜੀ।
ਆਰਡਰ?
ਆਰਡਰ ਜੀ ਨਹੀਂ ਆਇਆ ਜੀ ਤਾਂ।
ਆਰਡਰ ਹਾਲੇ ਕੋਈ ਨਹੀਂ ਆਇਆ। ਮੇਰੇ ਤੋਂ ਟਾਈਮ ਦਾ ਕਿੰਨਾ ਹੋ ਗਿਆ? 6:45 ਹੋ ਗਏ ਨੇ ਤੇ ਸਾਡੇ ਆਰਡਰ ਹਾਲੇ ਇੱਕ ਵੀ ਨਹੀਂ ਵੱਜਿਆ ਹੈਗਾ। ਐਦਾਂ ਵੀ ਹੁੰਦਾ ਕਦੇ ਕਦੇ।
ਕਦੇ ਕਦੇ ਆਉਂਦੀ ਹੈ।
ਹਰ ਚੀਜ਼ ਤੁਹਾਨੂੰ ਫੇਸ ਕਰਨੀ ਆਉਣੀ ਚਾਹੀਦੀ ਆ ਵੀ ਕਦੇ ਕੰਮ ਘੱਟ, ਕਦੇ ਵੱਧ। ਗਾਣਾ ਸੀਗਾ ਨਾ, ਕਦੇ ਉੱਤੇ ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ। ਐਦਾਂ ਹੁੰਦਾ ਕਦੇ ਕਦੇ ਬੱਲੇ ਬੱਲੇ ਹੁੰਦੀ ਆ ਵੀ ਸੱਚ ਨਹੀਂ ਆਰਡਰ ਵੱਜਣ ਲੱਗ, ਠਾਠਾ ਹੋਣ ਲੱਗ ਜਾਂਦੀ ਆ। ਤੇ ਕਈ ਵਾਰ ਐਦਾਂ ਹੁੰਦਾ ਵੀ ਬੈਠੇ ਹੋਏ ਡਿੱਗੇ ਵੀ ਹਾਂ ਅੱਜ ਆਰਡਰ ਨਹੀਂ ਕੋਈ ਆ ਰਿਹਾ, ਅੱਜ ਕੋਈ ਆਰਡਰ ਨਹੀਂ ਆ ਰਿਹਾ। ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਜਦੋਂ ਕੰਮ ਘੱਟ ਜਾਂਦਾ ਵੀ ਹਾਂ ਕੰਮ ਘੱਟ ਗਿਆ। ਇਹ ਦਿਨ ਹੁੰਦੇ ਇਸ ਲਾਈਨ ਦੇ ਵਿੱਚ। ਕਈ ਵਾਰੀ ਨਾ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਜਿਹੜੇ ਮੇਰੇ ਵੀਰ, ਮੈਂ ਫੇਰ ਗੱਲ ਕਹਿ ਦਿੰਦਾ, ਆਪਣੀ ਗੱਲ ਨੂੰ ਜਸਟੀਫਾਈ ਕਰਨ ਵਾਸਤੇ ਮੈਂ ਗੱਲ ਕਰਦਾ, ਜਿਹੜੇ ਵੀਰ ਆਪਣਾ ਵਲੌਗ ਦੇਖਦੇ ਨੇ, ਆਪਣੇ Food Business ਦੇ ਵਿੱਚ ਹੈਗੇ ਆ, ਉਹ ਗੱਲ ਕੇ ਸਹਿਮਤ ਜ਼ਰੂਰ ਹੋਣਗੇ ਯਾਰ। ਕਈ ਵਾਰ ਨਾ ਇੱਕ ਵਾਰੀ ਕੋਈ ਕਸਟਮਰ ਆਰਡਰ ਕਰਦਾ, ਕਿਸੇ ਨੇ ਆਹ ਪੀਸ ਆਰਡਰ ਕਰਤਾ ਤਾਂ ਸਾਰੇ ਉਹੀ ਪੀਸ ਆਰਡਰ ਕਰੀ ਜਾਣਗੇ। ਤੇ ਜੇ ਇੱਧਰ ਕੰਮ ਨਹੀਂ ਹੈਗਾ ਤਾਂ ਉੱਧਰ ਕਿਸੇ ਵੀ ਸ਼ਾਪ ਤੇ ਕੰਮ ਨਹੀਂ ਹੋਊਗਾ, ਸਾਰਾ ਬਾਜ਼ਾਰ ਸੁੰਨਾ ਸੁੰਨਾ ਜਿਹਾ ਹੋਊਗਾ। ਤੇ ਜਿੱਦਣ ਵੀ ਕੰਮ ਹੋਊਗਾ, ਸਾਰੇ ਬਾਜ਼ਾਰ ਦੇ ਵਿੱਚ ਰੌਣਕ ਮੇਲਾ ਹੋਊਗਾ, ਹਰ ਦੁਕਾਨ ਦੇ ਉੱਤੇ ਕਸਟਮਰ ਤੁਹਾਨੂੰ ਮਿਲੂਗਾ। ਮਤਲਬ ਵੀ ਕੁਦਰਤ ਵੱਲੋਂ ਹੀ ਹੈ ਇੱਦਾਂ, ਜਿੱਦਾਂ ਨਾ ਕਸਟਮਰ ਸਲਾਹ ਜੀ ਕਰ ਲੈਂਦੇ ਆ, ਐਦਾਂ ਲੱਗਦਾ ਹੁੰਦਾ। ਬਾਕੀ ਅਸੀਂ ਵੇਟ ਕਰਦੇ ਹਾਂ, ਹੁਣ ਸਾਡੇ ਵੱਲੋਂ ਤਾਂ ਤਿਆਰੀ ਪੂਰੀ ਫੁੱਲ ਹੈ, ਹੁਣ ਗਾਹਕਾਂ ਵੱਲੋਂ ਥੋੜ੍ਹੀ ਜਿਹੀ ਢਿੱਲ ਹੈ। ਤੇ ਤੁਸੀਂ ਫਟਾਫਟ ਆਰਡਰ ਕਰੋ ਤੇ ਸਾਡੇ ਅਸੀਂ ਕਬਾਬ ਵੀ ਟੰਗਿਆ ਹੋਇਆ, ਭੱਠੀ ਭੁੱਠੀ ਸਾਰੀ ਪਲਦੀ ਆ।
Un appello a tutte le forze dell'ordine e ai membri dei corpi armati italiani. Avete uno stipendio soddisfacente, con dei benefit. Lasciate le mance a noi ragazzi più giovani, giovani nuove leve di questo paese, così almeno magari avviciniamo il rapporto tra i giovani e le forze dell'ordine, perché mi è sembrato dalla mia esperienza che lasciate un po' poche mance, capito?
ਤੇ ਅੱਜ ਆਪਣੇ ਬਾਈ ਜੀ ਹੋਣੀ ਆਏ ਨੇ ਆਪਣੇ ਕੋਲ ਰੋਮ ਤੋਂ ਪੀਜ਼ਾ ਛਕਣ ਵਾਸਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਜੀ, ਕਿੱਥੋਂ ਆਏ ਹੋ?
ਆਪਾਂ ਰੋਮਾ ਤੋਂ ਆਏ ਭਾਜੀ, ਚੈਂਤੋ ਚੈਲੇ ਤੋਂ।
ਚੈਂਤੋ ਜਾਂ ਰੋਮ ਤੇ ਮਤਲਬ ਦੂਜੀ ਸਾਈਡ ਤੇ ਰਹਿ ਪਏ ਨੇ।
ਤੇ ਹਾਂ, ਹਾਂਜੀ ਹਾਂਜੀ ਜੀ ਭਾਜੀ, ਰੋਜ਼ ਹੀ ਸੁਣ ਦੇਖੀ ਦੀ ਵੀਡੀਓ ਵੀ, ਬਲੌਗ ਭਾਈ ਦਾ ਰੋਜ਼ ਦੇਖੀਦਾ, ਤੇ ਅੱਜ ਮਨ ਹੋਇਆ, ਟਾਈਮ ਲੱਗਿਆ ਤੇ ਫਿਰ ਅੱਜ ਆਏ ਤੇ ਪੀਜ਼ਾ ਖਾ ਕੇ ਵੀ ਆਨੰਦ ਆ ਗਿਆ। ਬਹੁਤ ਜ਼ਿਆਦਾ ਵਧੀਆ ਸਵਾਦ ਪੀਜ਼ਾ ਸੀ ਤੇ ਮਤਲਬ ਸਾਰਿਆਂ ਨੂੰ ਹੀ ਹੈ ਵੀ ਜਿਹੜੇ ਵੀ ਸਵਾਦ ਲੈਣਾ ਚਾਹੁੰਦੇ ਆ ਵਧੀਆ ਪੀਜ਼ੇ ਦਾ, ਇਹ ਲੱਕੜ ਦੇ ਭੱਠੀ ਦੇ ਪੀਜ਼ੇ ਇੱਥੇ ਆ ਕੇ ਛਕੋ ਭਾਜੀ, ਮਨਜੀਤ ਭਾਜੀ ਹੁਣਾਂ ਕੋਲ।
ਲੱਕੜ ਦੀ। ਠੀਕ ਹੈ, thank you, ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨਾ ਪਿਆਰ ਦਿੰਦੇ ਹੋ।
ਹਾਂ, thank you, thank you ਭਾਜੀ।
ਤੇ ਬਾਕੀ ਭਾਈ ਉਹਨਾਂ ਦਾ ਬੇਟਾ ਵੀ ਆਇਆ ਨਾਲ, ਤੁਹਾਨੂੰ ਬੁਲਾਉਣਾ ਮੁੰਡਾ ਸਿੰਘ ਸਰਦਾਰ ਗੁਰਸ਼ਾਨ ਵੀਰ ਦੇ, ਗੁਰਸ਼ਾਨ ਵੀਰ ਵਰਗਾ ਲੱਗਦਾ ਹੈ।
ਸਤਿ ਸ਼੍ਰੀ ਅਕਾਲ ਜੀ।
ਤੇ ਦੇਖੋ ਯਾਰ, ਇਹ ਬਹੁਤ ਵਧੀਆ, ਬਹੁਤ ਵਧੀਆ ਗੱਲ ਹੈ ਵੀ ਪਰਦੇਸਾਂ ਦੇ ਵਿੱਚ ਰਹਿ ਕੇ ਆਪਣਾ ਸਿੱਖੀ ਸਰੂਪ ਨੂੰ ਸਾਂਭੀ ਫਿਰਦਾ ਸਾਡੇ ਜਵਾਕ, ਬਹੁਤ ਵੱਡੀ ਗੱਲ ਹੈ। ਤੇ ਸਾਡਾ ਜੋ ਸਮਾਂ ਸੀਗਾ ਜਦੋਂ ਆਪਾਂ ਭਾਜੀ ਆਪਾਂ ਆਏ ਸੀਗੇ, ਸਾਡੀਆਂ ਮਜਬੂਰੀਆਂ ਬਣ ਗਈਆਂ ਪਹਿਲਾਂ, ਪਰ ਅੱਜ ਕੱਲ੍ਹ ਕੋਈ ਮਜਬੂਰੀ ਨਹੀਂ ਹੈਗੀ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ। ਬਸ ਬਸ ਬਸ, ਹਾਂ ਬਿਲਕੁਲ ਬਿਲਕੁਲ।
ਤੇ ਬੱਚਿਆਂ ਸਾਨੂੰ ਬੜੀ ਪ੍ਰਾਊਡ ਵੀ ਹੁੰਦਾ ਇਹ ਚੀਜ਼ ਦੇ ਉੱਪਰ। ਮੈਂ ਗੱਲ ਤਾਂ ਵੀ ਕਲੀਅਰ ਕਰ ਦਿੰਦਾ, ਕਈ ਵਾਰ ਕੋਈ ਆਪਣਾ ਵੀਰ ਵਲੌਗ ਦੇਖਦਾ, ਕਹਿੰਦਾ ਤੁਸੀਂ ਆਪ ਘੋਨੇ ਮੋਨੇ ਹੋ, ਤੁਸੀਂ ਬੱਚਿਆਂ ਦੀ ਇੱਦਾਂ ਗੱਲ ਕਰਦੇ ਹੋ, ਪਰ ਇਹ ਬੱਚਿਆਂ ਦੀ ਇਹ ਆਪਣੀ ਸੈਟੀਸਫੈਕਸ਼ਨ ਹੈ, ਸਾਡੀ ਕੋਈ ਸਪੋਰਟ ਸਾਥੋਂ ਨਹੀਂ ਹੈਗੀ।
ਜੀ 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 ਜੀ। ਹਾਂ
ਇਹਨਾਂ ਦਾ ਆਪ ਖੁਸ਼ੀ ਤੌਰ ਤੇ ਬਾਤ ਰੱਖੀ ਹੈ ਨਾ ਪੁੱਤਰ ਨਾ।
ਹਾਂਜੀ ਹਾਂਜੀ।
ਤੇ ਇਹ ਮੁੰਡਾ ਤਾਂ ਨਾ ਸ਼ਬਦ ਵੀ ਮਿੱਤਰੋ ਗਾਇਨ ਕਰਦਾ ਹੈ ਆਪਣਾ ਨਗਰ ਕੀਰਤਨ ਦੇ ਉੱਤੇ। ਆਪਾਂ ਲਵੀਨੋ ਕਈ ਵਾਰ ਜਾਈਦਾ ਹੈ ਜਾਂ ਹੋਰ ਪਾਸੇ ਜਾਈਦਾ ਨਾ, ਮੈਂ ਦੇਖਿਆ ਇੱਕ ਦੋ ਵਾਰੀ ਲਵੀਨੋ ਵੀ ਦੇਖਿਆ ਨਗਰ ਕੀਰਤਨ ਤੇ ਨਾ ਸ਼ਾਇਦ ਨਾ,
ਹਾਂ, ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਸ਼ਬਦ ਗਾਇਨ ਮੁੰਡਾ ਕਰਦਾ ਹੈ। ਤੇ ਬਾਕੀ ਚਲੋ ਬਹੁਤ ਵਧੀਆ ਗੱਲ ਹੈ ਤੇ ਸਾਨੂੰ ਬੜਾ ਖੁਸ਼ੀ ਹੋਈ ਤੁਸੀਂ ਆਏ ਭਾਜੀ, ਤਾਂ ਬਹੁਤ ਧੰਨਵਾਦ, thank you.
Thank you ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਭੈਣ ਹੋਣੀ ਵੀ ਆਏ ਨੇ ਇੱਧਰ।
ਹਾਂ, ਬਹੁਤ ਬਹੁਤ ਧੰਨਵਾਦ।
ਭੈਣ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਭੈਣੇ ਕਿੱਦਾਂ ਲੱਗਿਆ ਵੀ ਤੁਹਾਡਾ?
ਬਹੁਤ ਸਵਾਦ ਸੀ ਤੇ ਇੰਡੀਆ ਦੀ ਯਾਦ ਆ ਗਈ ਪੂਰੀ।
ਇਹ ਕਿਸੇ ਦੇ ਮੰਨਣ ਲੱਗੇ।
ਬਹੁਤ ਸਵਾਦ ਸੀਗਾ।
ਠੀਕ ਹੈ,
ਹਾਂਜੀ ਹਾਂਜੀ।
ਹਾਂ,
ਚਲੋ ਬਈ ਸਾਨੂੰ ਏਦਾਂ ਹੀ ਹੁੰਦਾ ਬਸ ਵੀ ਹਾਂ ਭੈਣ ਭਰਾ।
ਬਹੁਤ ਵਧੀਆ ਸੀ, ਇੰਡੀਅਨ ਟੇਸਟ ਬਣਾਇਆ ਤੁਸੀਂ, ਕਿ ਜਿਹੜਾ ਹੁੰਦਾ ਨਾ ਆਪਣੇ ਲੋਕ ਵਿੱਚ ਥੋੜਾ ਜਿਹਾ ਜਿੱਦਾਂ ਥੋੜਾ ਪਿਕਾਂਤੇ ਟਾਈਪ, ਥੋੜਾ ਮਸਾਲੇ ਵਾਲਾ ਟਾਈਪ, ਉਹ ਵੀ
ਹਾਂਜੀ।
ਹਾਂਜੀ ਹਾਂਜੀ।
ਵਿੱਚ ਟੇਸਟ ਆ ਗਿਆ, ਉਹ ਜ਼ਬਰਦਸਤ ਹੋ ਗਿਆ।
ਨਹੀਂ ਚਲੋ ਵਧੀਆ, ਸਾਨੂੰ ਵੀ ਬਹੁਤ ਚੰਗਾ ਲੱਗਦਾ ਜਿਹੜਾ ਆਪਣੇ ਭੈਣ ਭਰਾ ਹੁੰਦੇ, ਸਾਡੇ ਪੀਜ਼ਾ ਖਾਂਦੇ ਵੀ ਆ, ਸਾਡੇ ਤਾਰੀਫਾਂ ਵੀ ਕਰਦੇ ਆ।
ਹਾਂ ਹਾਂ, ਨਹੀਂ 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 ਭਾਈ, ਤੁਹਾਡਾ ਸੁਭਾਅ ਵੀ ਵਧੀਆ ਹੈ, ਉੱਪਰੋਂ ਵਾਕਈ ਜਿਹੜੀ ਚੀਜ਼ ਸੁਣੀ ਸੀ ਉਹਦੇ ਨਾਲ ਵੀ ਵਧੀਆ ਲੱਗੀ ਯਾਰ ਜਿਹੜੀ ਹੈ।
Thank you, thank you, ਧੰਨਵਾਦ ਬਹੁਤ ਬਹੁਤ ਤੁਹਾਡਾ, ਸ਼ੁਕਰੀਆ।
ਹਾਂ, thank you Bhai, thank you, thank
Gurshan ਵੀ ਕਿੱਥੇ ਗਿਆ? ਗੁਰਸ਼ਾਨ ਆਪਣੇ ਦੋਸਤ ਨੂੰ ਮਿਲ ਪੁੱਤ ਚੱਲੇ ਵੀਰ ਹੋਣੀ।
ਇੱਕ ਵਾਰੀ ਹੱਥ ਮਿਲਾਓ।
ਅੱਛਾ, ਆਹ ਕਿੱਦਾਂ ਹੱਥ ਮਿਲਾਇਆ ਤੁਸੀਂ?
ਇਹ ਹੱਥ
ਅੱਛਾ ਅੱਛਾ, ਮੈਂ ਚੌਪ ਬ్రో ਹੈ ਕਿੱਦਾਂ ਕਿੱਦਾਂ।
ਆਜੋ ਏਦਾਂ ਕਰੀਏ।
Very good. ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਹੁਤ ਬਹੁਤ thank you ਵੀਰੇ, ਬਹੁਤ ਬਹੁਤ।
thank you, thank you ਵੀਰ ਜੀ, Thank you Bhai, thank you.
ਇਹਦੇ ਵਿੱਚ ਹੈਗੇ ਆ ਗੁਰਸ਼ਾਨ ਔਰ ਗੁਰਸ਼ਾਨ ਦੇ ਮਾਮੇ ਦੇ ਪੀਜ਼ੇ, ਆਪਾਂ ਨੇ ਖਾਣ ਵਾਸਤੇ ਬਣਾਏ ਆ। ਉਹ ਦਿਖਾਉਣੇ ਕਿਹੜੇ ਕਿਹੜੇ ਪੀਜ਼ੇ ਬਣਾਏ ਇਹਨਾਂ ਨੇ। ਦਵਿੰਦਰ ਦਾ ਪੀਜ਼ਾ ਮਿੱਤਰੋ ਸੇਮ ਹੁੰਦਾ ਹੈ, ਜਿੱਦਾਂ ਦਾ ਇਹਨੂੰ ਪੀਜ਼ਾ ਖਾਧਾ ਨੇ, ਇਹਨੂੰ ਪਸੰਦ ਆ ਗਿਆ ਪੀਜ਼ਾ, ਮੁੜ ਕੇ ਕਹਿੰਦਾ ਬਸ ਰੋਜ਼ ਉਹੀ, ਬਸ ਸੇਮ ਇੱਕੋ ਚੀਜ਼। ਤੇ ਆਹ ਦੇਖੋ, ਆਹ ਪੀਜ਼ਾ ਪਹਿਲਾਂ, ਇਹ ਦਵਿੰਦਰ ਦਾ ਪੀਜ਼ਾ। ਇਹ ਵੀ ਇੱਕ ਚੀਜ਼ ਐਕਸਟਰਾ ਪਾਈ ਅੱਜ, ਜਿਹੜੀ ਸਪੈਸ਼ਲ ਪਈ ਆ। ਆਹ ਦੇਖੋ ਹਰੀ ਮਿਰਚ ਜਿਹੜੀ ਸਿੱਧੀ ਆਈ ਹੈ ਜੋ ਆਪਣੀ ਉਧਰ ਮੈਂ ਕਹਿ ਕੇ ਦੇਖਦਾ, ਉਹ ਵਾਲੀ ਮਿਰਚ ਹੈ। ਤੇ ਗੁਰਸ਼ਾਨ ਵੀ ਦਾ ਪੀਜ਼ਾ ਹੈਗਾ ਆਪਣੇ ਦਾ ਵਾਲਾ, ਇਹ ਆਹ ਵਾਲਾ ਪਤਾ ਤੇ ਸਲਚੀਚਾ।
ਇਹ ਨਾ ਗੁਰਸ਼ਾਨ ਦਾ ਪਾਪਾ ਹੀ ਕਦੇ ਵੀ ਖਾਊਗਾ ਨਾ, ਨਹੀਂ ਹੈ। ਵੈਰੀ ਗੁੱਡ ਸ਼ਾਨ ਸੇ ਚੱਕੋ ਪੀਜ਼ਾ ਫਿਰ। ਬੋਨ ਐਪੀਟੀਟੋ। ਮੈਂ ਤਾਂ ਇਹੋ ਜਿਹਾ ਕਿਤੇ ਕਿਤੇ ਕੰਮ ਮਿਲਦਾ ਕਿਤੇ, ਉੱਪਰ ਘਰ ਹੋਵੇ, ਥੱਲੇ ਦੁਕਾਨ ਹੋਵੇ, ਫੋਨ ਕਰੋ, ਪੀਜ਼ੇ ਤਿਆਰ ਬੈਠੇ ਆ ਤੇ ਬੰਦੇ ਆਏ, ਪੀਜ਼ੇ ਹੱਥ ਦੇ ਵਿੱਚ ਆ।
Grazie.
ਪੀਣਾ ਕੀ ਤੁਸੀਂ ਬਾਈ?
ਪੀਣਾ ਕੀ?
ਇਹਨਾਂ ਮਾਮੇ ਭਾਣਜੇ ਦੇ ਮੌਜਾਂ ਮਿੱਤਰੋ, ਐਨ ਵਧੀਆ। ਇਹ ਨਹੀਂ ਯਾਰ ਜ਼ਿੰਦਗੀ ਇਟਲੀ ਦੇ ਹੀ ਆਏ ਆ ਫਿਰਦੇ।
ਅੱਜ ਅੱਜ ਪੀਵਾਂਗੇ ਪਾਣੀ।
ਇਹ ਸਿਰਫ ਵਲੌਗ 'ਚ ਕਹਿਣਾ ਚ ਪਾਣੀ ਪੀਵਾਂਗੇ, ਪਰ ਪੀਣੇ ਇਹਨਾਂ ਨੇ ਕੋਕਾ ਕੋਲਾ ਹੈ ਨਾ।
ਜਿਹੜੇ ਮੇਰੇ ਦੋਸਤ ਭਾਈ ਹੋਰ ਕੰਟਰੀ ਰਹਿੰਦੇ ਆਲੇ ਦੁਆਲੇ, ਉਹ ਕਹਿੰਦੇ ਤੁਹਾਡੇ ਇਟਲੀ ਵਾਲੇ ਨਜ਼ਾਰੇ ਜੀ।
ਨਹੀਂ ਸਹੀ ਗੱਲ ਹੈ, ਨਜ਼ਾਰੇ ਨਜ਼ਾਰੇ ਇਹਨਾਂ ਦੇ, ਠੀਕ ਨਹੀਂ?
ਹਾਂਜੀ ਹਾਂ।
ਮੰਨ ਲਓ ਦੇਖੋ ਮਿੱਤਰੋ, ਫੋਨ ਕਰਦੇ ਇਹਨਾਂ ਨੇ, ਆ ਦੇਖੋ ਹਲੇ ਕੁਸ਼ਾਨ ਚੱਪਲਾਂ ਪਾਈਆਂ ਦੇਖੋ, ਇਹ ਵੀ ਤਿਆਰ ਹੋ ਗਿਆ ਹੋਣਾ, ਫੋਨ ਕਰਦਾ ਪਾਪਾ ਮੇਰੇ ਵਾਸਤੇ ਆਹ ਪੀਜ਼ਾ ਬਣਾ ਦਿਓ, ਆਹ ਪੀਜ਼ਾ ਬਣਾ ਦਿਓ। ਆਪਣੀ ਸ਼ਾਪ ਦੇ ਨਾ ਬਹੁਤਾ ਹੀ ਮਤਲਬ ਵੀ 60-70 ਪੀਜ਼ੇ ਹੋਣਗੇ ਆਪਣੇ ਮੀਨੂ ਦੇ ਵਿੱਚ, ਤੇ ਸਾਰੇ ਸਾਰੇ ਟੇਸਟ ਕਰ ਚੁੱਕੇ ਆ ਇਹ। ਮੁੜ ਕੇ ਗੱਡੀ ਖੜ ਗਈ ਹੈਗੀ ਇਹਨਾਂ ਦੀ ਇਹਨਾਂ ਪੀਜ਼ਾ ਦੇ ਉੱਪਰ। ਲਓ ਵੀ ਬੋਨਾ ਐਪੀਟੀਟੋ ਥੋੜਾ। ਤੇ ਬਾਕੀ ਤੁਸੀਂ ਮਿੱਤਰੋ ਕਮੈਂਟ ਕਰਿਓ ਤੁਹਾਨੂੰ ਕਿਹੜੇ ਕਿਹੜੇ ਪੀਜ਼ੇ ਪਸੰਦ ਹੈ, ਤੇ ਜਿਹੜੇ ਪੀਜ਼ੇ ਤੁਹਾਨੂੰ ਪਸੰਦ ਹੈ ਤੁਸੀਂ ਵੀ 81 1827 ਨੰਬਰ ਤੇ ਆਪਣੀ ਸ਼ਾਪ ਤੇ ਆ ਕੇ ਖਾ ਸਕਦੇ ਹੋ, ਤੁਹਾਡੇ ਭਰਾ ਦੀ ਸ਼ਾਪ ਹੈ। ਤੇ ਬਾਕੀ ਅੱਜ ਦਾ ਵਲੌਗ ਆਪਾਂ ਇਹਦੇ ਨਾਲ ਬੰਦ ਕਰਦੇ ਹਾਂ। ਉਮੀਦ ਕਰਦਾ ਜਿੰਨੀ ਕਿ ਇਨਫੋਰਮੇਸ਼ਨ ਦੇਣ ਦੀ ਆਪਾਂ ਕੋਸ਼ਿਸ਼ ਕੀਤੀ ਆ ਤੇ ਤੁਹਾਨੂੰ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਹੋਰ ਕੋਈ ਗੱਲ ਪੁੱਛਣੀ ਚਾਹੁੰਦੇ ਹੋ ਤਾਂ ਵੀ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।